ਫਿਰੂਗਾ ਇਹ, ਐ ਨਹੀਂ ਫਿਰਦਾ ਆਪਦੇ ਆਪ।
ਇਹ ਨਹੀਂ ਫਿਰਦਾ ਬਾਈ।
ਫਿਰ ਸਤਿ ਸ੍ਰੀ ਅਕਾਲ ਸਾਥੀ ਪਿਆਰਿਓ, ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕੁਝ ਦਿਨ ਪਹਿਲਾਂ ਆਪਾਂ ਬੀਜੀ ਸੀ ਮੂੰਗੀ, ਜੋ ਕਿ ਇਹ ਬਾਣ ਆਪਾਂ ਨੇ ਤਿਆਰ ਕਰਿਆ ਸੀ, ਜਿਸ ਦੇ ਵਿੱਚ ਮੂੰਗੀ ਬੀਜੇ ਤੋਂ ਬਾਅਦ ਥੋੜਾ ਜਿਹਾ ਪਰਮਾਤਮਾ ਵੱਲੋਂ ਕਣੀਆਂ ਪੈ ਗਈਆਂ ਸੀ। ਕਣਕਾਂ ਦਾ ਤੂੜੀ ਦਾ ਟਾਈਮ ਸੀ ਤੇ ਆਪਾਂ ਬੀਜੀ ਸੀ ਮੂੰਗੀ, ਤਾਂ ਕਣੀਆਂ ਪੈਣ ਕਰਕੇ ਮੂੰਗੀ ਆਪਣੀ ਕਰੰਡ ਹੋ ਗਈ ਸੀ, ਜਿਸ ਦੇ ਉੱਪਰ ਪਾਪੜੀ ਜੀ ਤੁਸੀਂ ਦੇਖ ਰਹੇ ਹੋ ਬਾਣ ਦੇ ਵਿੱਚ ਬਣ ਚੁੱਕੀ ਹੈ। ਪਾਪੜੀ ਜੀ ਬਣ ਗਈ ਸੀ, ਤਾਂ ਕਰਕੇ ਅੱਜ ਹੋਰ ਕਸਰਤ ਕਰਨੀ ਪੈ ਰਹੀ ਹੈ, ਜਿਸ ਦੇ ਵਿੱਚ ਆਪਣੇ ਮੋਹਿਤ ਸ਼ਰਮਾ ਜੀ ਤੇ ਆਪਾਂ ਇੱਕ ਜੰਗਾੜ ਤਿਆਰ ਕਰਕੇ ਜੋ ਉੱਪਰ ਥੋੜੀ ਜੀ ਆ ਤੁਸੀਂ ਦੇਖ ਰਹੇ ਹੋ ਪਾਪੜੀ ਬਣ ਰਹੀ ਹੈ। ਆ ਪਾਪੜੀ ਜੀ ਬਣੀ ਹੋਈ ਹੈ। ਉਹ ਪਾਪੜੀ ਜੀ ਨੂੰ ਥੋੜਾ ਜਿਹਾ ਭੰਨਣ ਖਾਤਰ ਆਪਾਂ ਇਹਦੇ ਉੱਪਰ, ਕਿਉਂਕਿ ਟਰੈਕਟਰ ਸਾਧਨ ਸੂਧਨ ਤਾਂ ਆਪਣੇ ਲਈ ਘੱਟੇ ਨੇ ਕਿਰਾਏ ਤੇ, ਤੇ ਵਾਢੀ ਦਾ ਸੀਜ਼ਨ ਦਾ ਜ਼ੋਰ ਚੱਲ ਰਿਹਾ ਜੀ, ਵੱਢ ਵਢਾਈ ਤੂੜੀ ਕਰਾਈ ਦਾ, ਇਸ ਕਰਕੇ ਟਰੈਕਟਰ ਨਾ ਮਿਲਣ ਕਰਕੇ ਆਪਾਂ ਜੰਗਾੜ ਲਾਇਆ। ਤੇ ਉਧਰ ਮੋਹਿਤ ਉਹ ਟੰਬੇ ਦੇ ਉੱਪਰ ਆਪਾਂ ਨੇ ਦੋ ਤਿੰਨ ਇੱਟਾਂ ਬੰਨ੍ਹ ਕੇ ਨਾਲੇ ਸਰੀਰ ਬਣ ਜੂਗਾ ਤੇ ਨਾਲੇ ਆਪਾਂ ਇਹਦੀ ਕਰੰਡ ਭੰਨਣ ਦੀ ਕੋਸ਼ਿਸ਼ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿ ਇਹ ਮੂੰਗੀ ਆਪਣੀ ਹੁੰਦੀ ਹੈ ਜਾਂ ਨਾ ਹੁੰਦੀ ਹੈ, ਕਿ ਕਰੰਡ ਦੇ ਮਾਰ, ਮੀਂਹ ਦੇ ਮਾਰ ਕਰੰਡ ਚ ਆ ਗਈ। ਆਜੋ ਵੀ ਸਾਥੀਓ, ਦਿਖਾਉਂਦੇ ਹਾਂ ਤੁਹਾਨੂੰ।
ਲੈ ਵੀ ਕਿਸਾਨ ਵੀਰੋ, ਟਰੈਕਟਰਾਂ ਨਾਲ ਮੂੰਗੀ ਦੀ ਕਰੰਟ ਭੰਨਦੇ ਸੁਹਾਗੇ ਨਾਲ ਤਾਂ ਤੁਸੀਂ ਦੇਖੇ ਹੋਣੇ, ਤੇ ਅੱਜ ਆਪਾਂ ਤੁਹਾਨੂੰ ਪਹਿਲੀ ਗੇਲ ਮੋਟਰਸਾਈਕਲ ਨਾਲ ਮੂੰਗੀ ਦੀ ਕਰੰਟ ਭੰਨਦੇ ਦਿਖਾਵਾਂਗੇ।
ਨਮਸਕਾਰ ਵੀ ਕਿਸਾਨ ਸਾਥੀ ਪਿਆਰਿਓ, ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਜੋ ਕਿ ਆਪਾਂ ਨੇ ਕੁਝ ਦਿਨ ਪਹਿਲਾਂ ਬਹਾਈ ਕਰਕੇ ਇਹ ਵਾਹਣ ਨੂੰ ਤਿਆਰ ਕਰਕੇ ਮੂੰਗੀ ਬੀਜੀ ਸੀ, ਜੋ ਕਿ ਮੂੰਗੀ ਬੀਜਣ ਸਾਰ ਦੂਜੇ ਦਿਨ ਕੁਦਰਤ ਵੱਲੋਂ, ਪਰਮਾਤਮਾ ਵੱਲੋਂ ਬੱਦਲ ਫਸਲਾਂ ਖੜੀਆਂ ਸੀ, ਕਣਕ ਤੂੜੀ ਕਿਸਾਨ ਵੀਰ ਵੱਖ-ਵੱਖ ਜਗ੍ਹਾ ਤੇ ਆਪਣੀ ਕਰ ਰਹੇ ਸੀ। ਬਹੁਤ ਹੀ ਜ਼ੋਰ ਦਾ ਸੀਜ਼ਨ ਸੀ, ਤਾਂ ਕਿ ਕੋਈ ਟਰੈਕਟਰ, ਟਰਾਲੀ, ਵਹਾਈ ਵਾਲਾ ਸਾਧਨ ਆਪਾਂ ਨੂੰ ਕਰੰਟ ਭੰਨਣ ਵਾਸਤੇ ਨਹੀਂ ਮਿਲਿਆ। ਤਾਂ ਤਾਂ ਆਪਾਂ ਨੇ ਮੋਹਿਤ ਤੇ ਮੈਂ ਰਲ ਕੇ ਪਹਿਲਾਂ ਕੋਸ਼ਿਸ਼ ਇੱਕ ਵਾਰੀ ਇਹ ਟੰਬੇ ਨਾਲ ਦੋ ਇੱਟਾਂ ਬੰਨ੍ਹ ਕੇ ਆਪਾਂ ਹੱਥੀਂ ਕਰੰਟ ਭੰਨਣ ਦੀ ਕੋਸ਼ਿਸ਼ ਕਰੀ। ਬਹੁਤੀ ਧੁੱਪ ਸੀ ਤੇ ਉਹ ਉਸ ਤੋਂ ਬਾਅਦ ਜਦੋਂ ਜ਼ਿਆਦੇ ਨਾ ਕਰੰਟ ਭੰਨੇਗੀ ਤਾਂ ਆਪਣੇ ਕੋਲ ਇੱਕ ਸਾਧਨ ਸੀ motorcycle, L M L Freedom motorcycle ਦੇ ਮਗਰ ਆਪਾਂ ਟੰਬਾ ਪਾ ਕੇ ਪਹਿਲਾਂ ਮੋਹਿਤ ਨੇ ਆਪਣੇ ਜ਼ੋਰ ਨਾਲ ਇਸ ਕਰੰਡ ਹੋਈ ਮੂੰਗੀ ਦੇ ਉੱਪਰ ਦੀ ਇਹ ਟੰਬਾ ਫੇਰਿਆ। ਫਿਰ ਕੁਝ ਟਾਈਮ ਬਾਅਦ ਮੈਂ ਕੋਸ਼ਿਸ਼ ਕਰੀ। ਤਾਂ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਕਰੰਡ ਭੰਨੀ ਹੋਈ ਮੂੰਗੀ ਹੋਵੇਗੀ ਜਾਂ ਨਾ ਹੋਵੇਗੀ, ਕਿਉਂਕਿ ਆਪਾਂ ਜੋ ਪੁਰਾਣੇ ਕਿਸਾਨ ਵੀਰ ਸੀ ਉਹਨਾਂ ਤੋਂ ਪੁੱਛਿਆ ਕਿ ਮੂੰਗੀ ਇਹ ਹੋ ਜੂਗੀ, ਉਹ ਕਹਿੰਦੇ ਵੀ ਵੈਸੇ ਮੂੰਗੀ ਹੋ ਜਾਂਦੀ ਹੈ, ਜੇ ਤਾਂ ਵੈਸੇ ਜ਼ਿਆਦੇ ਮੀਂਹ ਪੈ ਗਿਆ ਹੋਵੇ ਤਾਂ ਮੂੰਗੀ ਨਾ ਹੁੰਦੀ ਹੈ, ਤਾਂ ਮੂੰਗੀ ਹੋਣ ਦੇ ਚਾਂਸ ਨੇ, ਕਿਉਂਕਿ ਆਪਾਂ ਇਹ ਮੂੰਗੀ ਦੀ ਮਿਆਦ ਮੁਕਾ ਚੁੱਕੇ ਹਾਂ ਕਿ ਮੂੰਗੀ ਹੋਣੀ ਨਹੀਂ। ਪਰੰਤੂ ਆਪਾਂ ਅੱਠ ਦਿਨਾਂ ਤੋਂ ਬਾਅਦ ਨੌਵੇਂ ਦਸਵੇਂ ਦਿਨ ਇਹਨੂੰ ਚੈੱਕ ਕਰਕੇ ਦੇਖਾਂਗੇ। ਦਸਵੇਂ ਦਿਨ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਆਪਣੀ ਮੂੰਗੀ ਹੋ ਗਈ ਜਾਂ ਕਰੰਟ ਨਾਲ ਖਤਮ ਹੋ ਗਈ। ਤਾਂ ਵੀਡੀਓ ਨੂੰ ਜਰੂਰ ਲਾਈਕ ਸ਼ੇਅਰ ਕਰ ਦਿਆ ਕਰੋ। ਤੁਹਾਡਾ ਆਪਣਾ ਚੈਨਲ Jaggi Motovlog, ਬਣੇ ਰਹੋ ਵੀਡੀਓ ਤੇ ਜੀ।
ਆ ਇੱਟਾਂ ਚੱਕ ਦੇ ਇੱਟਾਂ।